ਹਾਂਜੀ ਸਰ ਜੀ, ਨਵੇਂ ਸਾਲ ਦੇ ਮੌਕੇ ਸਮਾਗਮ ਕਰਾਏ ਜਾ ਰਹੇ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਅੱਜ ਇਕੱਤੀ ਦਸੰਬਰ ਦੋ ਹਜ਼ਾਰ ਬਾਈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਆਗਮਨ ਪੁਰਬ ਨੂੰ ਸਮਰਪਿਤ ਕਰਕੇ ਔਰ ਜੋ ਦੋ ਹਜ਼ਾਰ ਤੇਈ ਸਨ ਚੜ੍ਹ ਰਿਹਾ ਉਹਨੂੰ ਜੀ ਆਇਆਂ ਕਹਿਣ ਵਾਸਤੇ, ਦੋ ਹਜ਼ਾਰ ਬਾਈ ਨੂੰ ਵਿਦਾਇਗੀ ਦੇਣ ਵਾਸਤੇ ਔਰ ਜੋ ਦੋ ਹਜ਼ਾਰ ਬਾਈ ਦੇ ਵਿੱਚ ਭੁੱਲਾਂ ਹੋਈਆਂ ਨੇ ਉਹ ਬਖਸ਼ਵਾਉਣ ਵਾਸਤੇ ਪਿਤਾ ਜੀ ਦੇ ਚਰਨਾਂ ਦੇ ਵਿੱਚ ਬੀਬੀ ਕੌਲਾਂ ਜੀ ਭਲਾਈ ਕੇਂਦਰ, ਤਰਨਤਾਰਨ ਰੋਡ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਤਿਕਾਰਯੋਗ ਭਾਈ ਸਾਹਿਬ ਜੀ, ਭਾਈ ਗੁਰਇਕਬਾਲ ਸਿੰਘ ਜੀ, ਤਿਨਾਂ ਦੀਆਂ ਅਸੀਸਾਂ ਪ੍ਰੇਰਣਾ ਦਾ ਸਦਕਾ ਇਸ ਸਥਾਨ ਤੇ ਜੋ ਰੈਣ ਸਬਾਈ ਸਮਾਗਮ ਰੱਖੇ ਗਏ ਨੇ, ਬਹੁਤ ਦੂਰੋਂ ਦੂਰੋਂ ਪਿਆਰ ਦੇ ਵਿੱਚ, ਸ਼ਰਧਾ ਦੇ ਵਿੱਚ ਸੰਗਤਾਂ ਜੋ ਹਾਜ਼ਰੀ ਭਰਨ ਵਾਸਤੇ ਪਹੁੰਚੀਆਂ ਨੇ। ਜਿਹੜੇ ਜਿਹੜੇ ਤੁਸੀਂ ਵੀ ਇਸ ਵੇਲੇ ਇਹ ਮੈਸੇਜ ਨੂੰ ਸੁਣ ਰਹੇ ਹੋ, ਅਰਦਾਸ ਕਰਿਓ ਆਪਣੀ ਵੀ ਔਰ ਸਾਡੀ ਵੀ, ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ ਕਿਰਪਾ ਕਰਕੇ ਇਹ ਦੋ ਹਜ਼ਾਰ ਤੇਈ ਸਨ ਦੇ ਵਿੱਚ ਸਾਡੇ ਸਾਰਿਆਂ ਦੇ ਸਿਰ ਤੇ ਹੱਥ ਰੱਖ ਕੇ ਸਾਨੂੰ ਸਾਰਿਆਂ ਨੂੰ ਨਾਮ ਨਾਲ, ਬਾਣੀ ਨਾਲ, ਅੰਮ੍ਰਿਤ ਵੇਲੇ ਨਾਲ ਜੋੜਨ, ਬੰਦਗੀ ਨਾਲ ਜੋੜਨ, ਕੀਰਤਨ ਕਰਨ ਦੀ, ਕੀਰਤਨ ਸੁਣਨ ਦੀ ਸਾਨੂੰ ਭੁੱਖ ਲੱਗੇ, ਸਾਡੇ ਅੰਦਰ ਹੋਰ ਉਤਸ਼ਾਹ ਜਾਗੇ ਨਾਮ ਜਪਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਦੋ ਹਜ਼ਾਰ ਤੇਈ ਸੰਨ ਜਿਹੜਾ ਉਹਦੀਆਂ ਬਹੁਤ ਪਿਆਰ ਭਰੀਆਂ ਵਧਾਈਆਂ। ਗੁਰੂ ਰਾਮਦਾਸ ਜੀ ਕਿਰਪਾ ਕਰਨ, ਬਾਬਾ ਦੀਪ ਸਿੰਘ ਜੀ ਮਿਹਰ ਕਰਨ। ਇਹ ਡੇਢ ਦੋ ਮਹੀਨੇ ਬਾਅਦ, ਕਦੀ ਮਹੀਨੇ ਬਾਅਦ ਭਾਈ ਅਮਨਦੀਪ ਸਿੰਘ ਜੀ ਰੈਣ ਸਬਾਈ ਕਰਾਉਂਦੇ ਨੇ। ਇੱਕ ਤਾਂ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਵੀ ਇਕੱਤੀ ਦਸੰਬਰ ਦੀ ਰਾਤ ਨੌ ਵਜੇ ਤੋਂ ਸਵੇਰੇ ਤਿੰਨ ਵਜੇ ਤੱਕ ਸਾਰੀ ਰੈਣ ਸਬਾਈ ਦਾ ਪ੍ਰੋਗਰਾਮ ਬੀਬੀ ਕੌਲਾਂ ਭਲਾਈ ਕੇਂਦਰ ਵਿਖੇ ਰੱਖਿਆ ਔਰ ਸੰਗਤ ਬਹੁਤ ਖੁਸ਼ ਹੈ। ਕੁਦਰਤੀ ਸ਼ਨੀਵਾਰ ਵੀ ਹੈ ਇਕੱਤੀ ਤਰੀਕ ਅੱਜ, ਅਤੇ ਕੁਦਰਤੀ ਜਿਹੜੀ ਹੈ ਉਹ ਹਰ ਇੱਕ ਨੂੰ ਹੈਗਾ ਵੀ ਜਿਹੜਾ ਦੋ ਹਜ਼ਾਰ ਤੇਈ ਪ੍ਰਵੇਸ਼ ਹੋਣਾ ਉਹ ਗੁਰੂ ਦੀ ਗੋਦ 'ਚ ਬਹਿ ਕੇ ਹੋਇਆ ਜਾਵੇ। ਅਤੇ ਭਾਈ ਅਮਨਦੀਪ ਸਿੰਘ ਨੇ ਜੋ ਸੰਗਤਾਂ ਨੂੰ ਪ੍ਰੇਰਨਾ ਦੇ ਕੇ ਇੱਥੇ ਰੈਣ ਸਬਾਈ ਰੱਖੀ ਹੈ, ਸੰਗਤਾਂ ਭਰਪੂਰ ਜਿਹੜੀਆਂ ਉਹ ਤਕਰੀਬਨ ਪ੍ਰੋਗਰਾਮ ਨੌ ਵਜੇ ਸ਼ੁਰੂ ਹੋਣਾ, ਚਾਰ ਪੰਜ ਵਜੇ ਤੱਕ ਹਾਲ ਸ਼ਾਮੀ ਚਾਰ ਪੰਜ ਤੋਂ ਹੀ ਭਰ ਗਿਆ ਵੀ ਅਸੀਂ ਅੱਗੇ ਬੈਠਣਾ। ਸੰਗਤਾਂ 'ਚ ਬਹੁਤ ਉਤਸ਼ਾਹ ਹੈ ਕਿ ਦੋ ਹਜ਼ਾਰ ਬਾਈ ਨੂੰ ਜਿਹੜਾ ਅਲਵਿਦਾ ਅਤੇ ਦੋ ਹਜ਼ਾਰ ਤੇਈ ਨੂੰ ਅਸੀਂ ਉਹਦੇ ਵਿੱਚ ਪ੍ਰਵੇਸ਼ ਹੋਣਾ, ਉਹ ਗੁਰੂ ਦੀ ਗੋਦ ਵਿੱਚ ਬਹਿ ਕੇ ਹੋਇਆ ਜਾਵੇ। ਇਸ ਚੈਨਲ ਦਾ ਵੀ ਬਹੁਤ ਧੰਨਵਾਦ ਹੈ ਜਿਹੜੇ ਇਹਨੂੰ ਕਵਰੇਜ ਕਰ ਰਹੇ ਨੇ। ਸਤਿਗੁਰੂ ਮਹਾਰਾਜ ਜੀ ਮਿਹਰਾਂ ਭਰਿਆ ਹੱਥ ਰੱਖਣ। ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਦੋ ਹਜ਼ਾਰ ਤੇਈ ਦੀਆਂ ਵਧਾਈਆਂ।
ਜਿਵੇਂ ਭਾਈ ਅਮਨਦੀਪ ਸਿੰਘ ਨੇ ਦੱਸਿਆ, ਦੋ ਹਜ਼ਾਰ ਬਾਈ ਦੇ ਗੁਨਾਹ ਸਾਡੇ ਸਤਿਗੁਰੂ ਬਖਸ਼ਣ, ਦੋ ਹਜ਼ਾਰ ਤੇਈ ਦੀਆਂ ਅਸੀਸਾਂ ਗੁਰੂ ਦੀਆਂ ਸਾਡੇ ਸਿਰ ਤੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।